ਅੱਜ ਤਰੀਕ 16 ਪੰਜਵੇਂ ਮਹੀਨੇ ਦੀ ਆਏ ਆ Mansa pashu mandi ਤੇ। ਇਹ ਮੰਡੀ ਹਰ ਸ਼ੁੱਕਰਵਾਰ ਲੱਗਦੀ ਹੈ। ਤੇ ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਰਿਹਾ, ਤੇ ਕੋਈ ਘਾਟ ਵਾਧ ਫਿਰ ਆਪਾਂ ਕਰਦੇ ਰਹਾਂਗੇ ਪੂਰੀ। ਤੇ ਬਣੇ ਰਹੋ MALWA VLOGGER YouTube channel ਨਾਲ, ਫਿਰ ਦਿਖਾਉਂਦੇ ਆ ਵੀ ਅੱਜ ਦੇ ਕੀ ਰੇਟ ਨੇ।
ਉਹ ਦੱਸਦਾ ਦੇ ਫਿਰ।
ਹਜ਼ਾਰ ਦਾ ਹੀ ਮਾਨ
ਉਹ ਨਹੀਂ, ਮੈਂ ਤਾਂ ਨਹੀਂ ਕਿਹਾ ਯਾਰ, ਇਹ ਤਾਂ ਕਹੂਗਾ 50 ਦੀ ਦੇ ਵੀ ਜਾਂ ਜੇ ਲੈਣਾ 63 ਦੀ ਫੜ।
ਆ ਲੈ ਜਾ। ਠੀਕ ਹੈ ਅਗਰ ਓਏ ਕਿੰਨੇ ਵਾਲੀ ਤੇਰਾ ਮਾਲ ਵੇਚਿਆ ਹੋਈ ਕਰੇ।
ਉਹਦਾ ਨਹੀਂ ਐਵੇਂ ਵਿੱਚ। ਉਹ ਨਹੀਂ, ਉਹ ਨਹੀਂ, ਉਹ ਨਾ ਫੜ ਯਾਰ, ਤੂੰ ਸਾਰੇ ਹੀ ਫੜ,
ਓ ਛੋੜ ਦੇ ਯਾਰ, ਓ ਛੋੜ ਦੇ। ਰੁਕ ਜਾ ਇੱਕ ਮਿੰਟ, ਹੋਣ ਦੇ ਬੋਣੀ ਤੂੰ ਫੜਾ।
ਉਹ ਸਾਰੇ ਹੀ ਫੜ ਲਾ ਤੂੰ ਯਾਰ, ਲੈ ਫੜ।
ਉਹ ਛੋੜ ਦੇ ਪੜੇਗਾ।
ਨਹੀਂ 63 ਹੋਏਗਾ, 63 ਹੋਏਗਾ ਨਹੀਂ ਬੋਲਣ ਮੈਨੂੰ ਗਿਣਨਾ 63 ਦਾ।
ਬਸ ਹੁਣ ਬੋਲਣੀ ਲੋੜ ਨਹੀਂ, ਚੁੱਪ ਕਰ। ਬੋਲੋ ਪੈਸੇ ਪੂਰੇ ਕਰ ਪਹਿਲਾਂ। ਬੰਦ ਜੀ ਦਾ ਹੁਣ ਭੱਜਣਾ ਭੱਜ।
ਉਹ ਨਹੀਂ, ਇਹਦਾ ਤੂੰ ਮੁੱਠੀ ਗਿਣਾ।
ਕਿੰਨੇ ਹੋ ਗਏ? ਯਾਰ ਚੁੱਪ ਕਰਕੇ ਫਾਲਾ ਕਰ, ਮੈਂ ਕਰਤੀ ਦੇ।
ਉਹ ਨਹੀਂ ਕਰਨੀ ਹੱਥ ਨਹੀਂ, ਪਰ ਦੁੱਧ ਵਾਲਿਆਂ ਨੂੰ ਵੱਧ ਵੇਚੋ।
ਤੇਰੀ ਮਰਜ਼ੀ ਹੈ ਤੇ ਜਬ ਇੰਨਾ ਕਰਦੇ ਹੋ।
ਚਲੋ ਮਰਜ਼ੀ ਪਾ ਦੇ, ਫੜਾ ਦੇ।
60,000 ਦੀ ਘੱਟ ਵਾਲੇ ਆਹ ਮੱਝ ਲੈ ਗਏ ਖਰੀਦ ਕੇ, ਹਜੇ ਮੰਡੀ ਦੇ ਵਿੱਚ ਕੋਈ ਸੌਦਾ ਨਹੀਂ ਹੋਇਆ। 60,000 ਦੀ ਮਗਰ ਕੱਟਾ। ਆ ਲਓ, 60,000 ਦੀ ਵਿਕ ਗਈ ਤੇ ਮਗਰ ਕੱਟਾ ਤੇ 5-6 ਕਿਲੋ ਦੁੱਧ। ਤੇ ਪਸ਼ੂ ਨੂੰ ਲਾਹੁਣ ਨਹੀਂ ਦਿੰਦੇ ਇਹ ਬੰਦੇ, ਟੱਚ ਲੈ ਜਾਂਦੇ ਆ।
ਕਿੱਥੇ ਬੰਨਾ ਨਾਲ?
1.30 ਰੇਟ ਕਰਦੇ ਆ ਬਾਈ। ਪੁੱਛਾਂਗੇ ਵੀ ਇਹਦੇ ਥੱਲੇ ਦੁੱਧ ਕਿੰਨੇ ਕਿੰਨੇ ਲੀਟਰ ਦੁੱਧ ਆ ਬਾਈ ਇਹਦੇ ਥੱਲੇ? 12 ਲੀਟਰ ਦੁੱਧ ਆ। ਤੇ ਸੂਏ ਕਿਵੇਂ ਹੁਣ ਇਹ?
ਇਹ ਤੀਜੇ ਆਈ।
ਤੀਜੇ ਸੂਏ, ਠੀਕ ਹੈ।
ਹਾਂਜੀ।
12 ਲੀਟਰ ਦੁੱਧ ਤੇ ਆ ਮਗਰ ਬੱਚਾ, ਕੱਟਾ, ਕੱਟਾ।
ਮਗਰ ਬੱਚੇ। ਹਾਂਜੀ।
ਕਿੰਨੇ ਕੁ ਦਿਨ ਦੀ ਸੂਈ ਆ?
ਇਹ ਹੋ ਗਏ ਜੀ 10 ਕੁ ਦਿਨ।
10 ਦਿਨ ਹੋਇਆ ਸੂਈ ਨੂੰ, ਠੀਕ ਹੈ। ਹੁਣ ਕੀ ਮੰਗਦੇ ਹੋ?
ਇਹ 1.30 ਮੰਗਦੇ।
1.30। ਤੇ ਦੇਣ ਲੈਣਾ ਦੀ ਗੱਲ
ਬਸ ਠੀਕ ਹੈ ਜੀ ਰੇਟ
ਰੇਟ ਜਾਇਜ਼ ਹੀ
ਠੀਕ ਹੈ, ਅੱਛਾ, ਤੇ
ਸਹੀ ਸੀ ਲਾਇਆ।
ਮੰਗਿਆ ਜੀ ਅਸੀਂ, ਪਿੰਡ ਵਾਲੇ ਹੀ ਆ ਜੀ।
ਪਿੰਡ ਕਿਹੜਾ?
ਨੰਗਲ ਕਲਾਂ।
ਨੰਗਲ ਕਲਾਂ। ਤੇ ਮੋਬਾਈਲ ਨੰਬਰ ਤੇਰਾ?
ਮੋਬਾਈਲ ਨੰਬਰ 90237 ਜੀ 15263 ਜੀ।
ਇੱਕ ਵਾਰੀ ਫਿਰ ਬੋਲੋ।
90237 ਜੀ 15263 ਜੀ।
ਹਾਂ, ਠੀਕ ਹੈ। ਤੇ ਆਪਣੀ ਇਹ ਘਰ ਦੀ ਹੈਗੀ?
ਹਾਂਜੀ।
ਅੱਛਾ, ਕੋਈ ਵਪਾਰ ਵਪੂਰ ਵਾਲੀ ਗੱਲ ਨਹੀਂ, ਠੀਕ ਹੈ।
ਨਾ ਜੀ, ਘਰੋਂ ਹੀ ਪਹਿਲੀ ਵਾਰੀ ਆਏ ਆ ਜੀ।
ਤੇ ਠੰਡੀ ਸੀਲ ਕਿਵੇਂ? ਅੱਛਾ, ਠੰਡੀ ਸੀਲ ਕਿਵੇਂ?
ਨਾ ਵਧੀਆ ਜੀ।
ਵਧੀਆ।
ਹਾਂਜੀ
ਅੱਛਾ ਅੱਛਾ, 12.5 ਲੀਟਰ ਦੁੱਧ ਹੈ।
ਦੁੱਧ ਵੀ ਵਧੀਆ ਜੀ, 12.5 ਲੀਟਰ ਦੁੱਧ ਆ। ਹਾਂ ਜੀ,
ਅੱਛਾ,
ਹਾਂਜੀ, 12 ਤੋਂ ਉੱਤੇ ਹੀ ਆ ਜੀ।
12 13 ਵੀ ਕੱਢ ਦਿੰਦੀ ਹੈ।
ਤੇ ਭਾਵੇਂ ਇੱਕ ਡੰਗ ਚ ਹੋਵੇ, ਕੋਈ ਦੋ ਚ ਹੋਵੇ,
ਹਾਂਜੀ,
ਹਾਂ ਜੀ, ਹਾਂ।
ਹੈਂ, ਠੀਕ ਹੈ।
ਪਤਾ ਲੱਗੇ ਤੁਹਾਨੂੰ।
ਅੱਛਾ,
ਵੀ ਚੋ ਕੇ ਦੇਖ ਲੈ ਭਾਵੇਂ ਅਗਲਾ ਦੋ ਡੰਗ।
ਠੀਕ ਹੈ। ਇਹ ਆਪਣੀ ਘਰ ਦੀ ਆ ਜਾਂਦੀ ਵੀ ਕੋਈ ਐ ਨਹੀਂ ਹੈਗਾ ਵੀ
ਨਾ ਜੀ, ਹਾਂਜੀ, ਨਾ
ਨਾ ਜੀ ਨਾ,
ਵਪਾਰ ਵਪੂਰ ਕਰਦੇ ਆ, ਠੀਕ ਹੈ।
ਨਾ ਜੀ।
ਤੇ ਆਹ ਮਗਰ ਕੱਟਾ,
ਹਾਂਜੀ।
ਇਹ ਕੱਟਾ ਜੀ।
ਠੀਕ ਹੈ। ਲੈ ਬਾਈ, ਮੋਬਾਈਲ ਨੰਬਰ ਤੇ ਤਾਂ ਸੰਪਰਕ ਕਰ ਲਿਓ। ਤੇ ਚੰਗੇ ਦੁੱਧ ਵਾਲੀ ਹੈ ਮੱਝ।
ਤਾਏ ਕੋਲੇ ਦੋ ਮੱਝਾਂ ਨੇ, ਇਹਨਾਂ ਦੀ ਦੋਨਾਂ ਦੀ ਡਿਟੇਲ ਪੁੱਛਾਂਗੇ ਵੀ ਇਹ ਕਿੰਨੇ ਕਿੰਨੇ ਪੈਸਿਆਂ ਦੀਆਂ ਤੇ ਕਿੰਨੇ ਕਿੰਨੇ ਦੁੱਧ ਦੀਆਂ ਮਾਲਕ ਨੇ। ਲੈ ਵੀ ਤਾਇਆ, ਆ ਝੋਟੀ ਦੱਸ ਤੇ ਉਹਦੀ ਆਪਾਂ ਫੇਰ ਗੱਲ ਕਰਾਂਗੇ, ਤੇ ਪਹਿਲਾਂ ਆਹ ਦੱਸ ਇਹ ਕਿੰਨੇ ਕੁ ਦਿਨ?
ਇਹਦਾ ਜੀ 85,000 ਰੁਪਈਆ।
85,000 ਦੀ ਹੈ। ਦੁੱਧ ਕਿੰਨਾ ਇਹਦੇ ਥੱਲੇ?
ਦੁੱਧ 10 ਕਿਲੋ।
ਵਾਹ ਜੀ ਵਾਹ, 10 ਲੀਟਰ।
9.5 ਤਿਆਰ ਆ ਹੁਣ।
9.5 ਤਿਆਰ ਹੈ, 10 ਲੀਟਰ ਦੁੱਧ ਕੱਢੂਗੀ। ਤੇ ਸੂਈ ਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਕੱਟੀ ਮਗਰ ਆ। ਸੂਈ ਨੂੰ ਮਹੀਨਾ ਇੱਕ।
ਇੱਕ ਮਹੀਨਾ ਹੋ ਗਿਆ ਸੂਈ ਨੂੰ, ਠੀਕ ਹੈ। ਤੇ 10 ਲੀਟਰ ਦੁੱਧ ਹੈ ਥੱਲੇ, ਇੱਕ ਮਹੀਨਾ ਸੂਈ ਨੂੰ ਹੋਇਆ। ਤੇ ਹੁਣ ਇਹਦੀ ਡਿਮਾਂਡ ਕੀ ਕਰਦਾ?
ਮੰਗਦਾ 85 ਆ।
85,000 ਮੰਗਦਾ।
ਹਾਂ, ਮੰਗਦੇ ਆਪਾਂ।
ਤੇ ਕਿੱਥੋਂ ਤੱਕ ਛੱਡ ਦਿਓਗੇ?
75 ਦੀ।
75,000 ਦੀ ਛੱਡ ਦੋਗੇ?
ਛੱਡਦਾ 75।
ਠੀਕ ਹੈ। ਤੇ ਅੱਜ ਤੇ ਆ ਜਾ ਹੁਣ, ਇਹ ਕਿੰਨੇ ਚਿਰ ਦੀ ਸੂਈ ਆ?
ਇਹ 4 ਮਹੀਨਿਆਂ ਦੀ।
ਇਹ 4 ਮਹੀਨਿਆਂ ਦੀ।
ਹਾਂਜੀ।
ਤੇ ਦੁੱਧ ਰਲੀ ਹੈ?
ਦੁੱਧ ਨਹੀਂ ਰਲੀ।
ਦੁੱਧ ਨਹੀਂ ਰਲੀ।
ਥੋੜੇ ਚਿਰ ਦੀ ਹੈ, ਪਰ ਪੱਕੀ ਨਹੀਂ ਹੁੰਦੀ ਆਸਮੇ ਹੈ।
ਅੱਛਾ ਅੱਛਾ। ਤੇ ਇਹਦੇ ਥੱਲੇ ਕਿੰਨੇ ਲੀਟਰ ਦੁੱਧ ਹੈ?
ਇਹਦੇ ਤੇ 7 ਕਿਲੋ ਆ, 8।
7 ਲੀਟਰ ਹੈ ਇਹਦੇ ਥੱਲੇ। ਤੇ ਆ ਇਹਦੇ ਮਗਰ ਕੱਟਾ ਤੇ 7 ਲੀਟਰ ਦੁੱਧ।
ਕੱਟਾ।
ਤੇ ਇਹ ਕਿੰਨੇ ਦੀ? ਦੇਖੀ ਡਰਦੀ ਹੈ। ਇਹ ਕਿੰਨੇ ਪੈਸਿਆਂ ਦੀ?
ਇਹ ਵੀ 85 ਦੀ ਹੈ।
ਇਹ ਵੀ 85 ਦੀ। ਤੇਰਾ ਮੋਬਾਈਲ ਨੰਬਰ ਤੇ ਪਿੰਡ ਦੱਸ।
ਮੇਰਾ ਨੰਬਰ ਤਾਂ ਯਾਰ ਮੋਬਾਈਲ ਤਾਂ ਉਹਦੇ ਕੋਲ, ਮੁੰਡੇ ਕੋਲ।
ਹਾਂ, ਪਿੰਡ?
ਪਿੰਡ ਜਗ੍ਹਾ ਹੈ।
ਪਿੰਡ ਜਗ੍ਹਾ, ਠੀਕ ਹੈ। ਲੈ ਕੋਈ ਸੰਪਰਕ ਕਰ ਲਿਓ, ਮੇਰੇ ਨੰਬਰ ਤੇ ਫੋਨ ਲਾ ਲਿਓ, ਮੈਂ ਸੰਪਰਕ ਕਰਾ ਦੂੰਗਾ। ਤੇ ਆ ਲਓ ਜੀ, ਘਰ ਦੀ ਮੱਝ ਆ ਵੀਰ ਕੋਲੇ, ਆਇਆ Mansa pashu mandi ਤੇ। ਅੱਜ 16 ਤਰੀਕ ਦੀ ਆ ਤੇ 5ਵੇਂ ਮਹੀਨੇ ਦੀ। ਇਹ ਇੱਕ ਵਾਰੀ ਮੈਂ ਇਹਦਾ ਆਰਡਰ ਉਡਰ ਦਿਖਾ ਦਿਆਂ ਕਰਮ ਵਾਲੀ ਦਾ। ਕਿੰਨੇ ਲੀਟਰ ਦੁੱਧ ਆ ਬਾਈ ਇਹਦੇ ਥੱਲੇ? 10 ਲੀਟਰ ਹੈਗਾ। ਤੇ ਕਿੰਨੇ ਕੁ ਦਿਨਾਂ ਦੀ ਸੂਈ ਆ ਭਲਾ?
ਸੂਈ ਹੋਊਗੀ 17 18 ਦਿਨਾਂ ਦੀ।
17 18 ਦਿਨਾਂ ਦੀ ਸੂਈ ਹੈ। ਤੇ ਸੂਏ ਕਿਵੇਂ ਹੋਊ ਭਲਾ ਇਹ?
ਦੂਜਾ ਸੂਆ ਸੂਈ ਹੈ।
ਦੂਜੇ ਸੂ, ਠੀਕ ਹੈ। ਤੇ ਕੀ ਡਿਮਾਂਡ ਕਰਦਾ ਹੁਣ ਇਹਦੀ?
90,000 ਕਰਿਆ ਜੀ।
90,000 ਰੇਟ ਆ, ਠੀਕ ਹੈ। ਤੇ ਦੇਣ ਲੈਣ ਵਾਲੀ ਗੱਲ?
80 ਦੇ ਦਿਆਂਗੇ।
ਅੱਛੀ ਦੇ ਦੋਗੇ, ਠੀਕ ਹੈ। ਠੰਡੀ ਸੀਲ ਚੰਗੀ ਹੈ, ਠੀਕ ਹੈ। ਇਹ ਆ ਇੱਕ ਵਾਰੀ ਨੇੜੇ ਹੋ ਕੇ ਅੱਡ ਦਿਖਾ ਦੇ। ਤੇ ਮੋਬਾਈਲ ਨੰਬਰ ਆਪਣਾ ਕਿੰਨਾ?
99146 97160।
ਇੱਕ ਵਾਰੀ ਫਿਰ ਬੋਲੀ।
99146 97160।
ਤੇ ਤੋਰ ਕੇ ਦਿਖਾ ਦੇਂਗੇ ਥੋੜੀ ਜਿਹੀ। ਲੈ ਵੀ ਤੋਰਾ ਧਾਰਾ ਕਰਾਉਣਾ ਚੈੱਕ ਕਰਮ ਵਾਲੀ ਤੇ ਇੱਕ ਵਾਰੀ। ਬਸ ਇੱਥੇ ਨੇੜੇ ਹੀ ਬੰਨ੍ਹਦੀ, ਬਾਹਲੀ ਦੂਰ ਨਾਲ ਜਾਈ। ਤੇ ਪਿੱਛੇ ਨੂੰ ਆਰਡਰ ਬਹੁਤ ਸੋਹਣਾ ਬਣਾਇਆ ਹੋਇਆ ਮੱਝ ਦਾ, ਤੇ ਮੱਝ ਦਰਸ਼ਨੀ ਆ। ਇਹ ਇੱਕ ਵਾਰੀ ਮੈਂ ਤੋਰਾ ਤਾਰਾ ਕਰਾਉਣਾ ਚੈੱਕ ਤੁਹਾਨੂੰ। ਤੇ ਆ ਲਓ ਜੀ, ਮੋੜ ਦੇ, ਬਾਹਲੀ ਲੰਮੀ ਦੀ ਲੋੜ ਨਹੀਂ। ਆ ਜਾ, ਬਿਲਕੁਲ ਰੇਟ ਦੇ ਹਿਸਾਬ ਨਾਲ ਜਾਇਜ਼ ਆ ਮੱਝ, ਲੈਣ ਵਾਲੇ ਬਾਈ ਨੂੰ ਪਰਤੇ ਚ ਹੈ। ਤੇ ਆ ਲਓ ਜੀ, ਤੇ ਲੇਵਾ ਬਹੁਤ ਸੋਹਣਾ ਪਿੱਛੇ ਬਣਾਇਆ ਹੋਇਆ। ਤੇ ਮਗਰ ਕੱਟਾ ਕੱਟੀ ਹੈ, ਮਗਰ ਕੱਟੀ।
ਕੱਟੀ ਹੈ ਜੀ।
ਤੇ ਆ ਲਓ, ਇੱਕ ਵਾਰੀ ਗੈਪ ਵਾਲਾ ਥਣ ਦੇਖ ਲਓ, ਮੁੱਠੀ ਲੱਗਿਆ ਹੋਇਆ। ਆ ਲਓ। ਤੇ ਕਿਹੜੀ ਇਹਨਾਂ ਨੇ ਇਹ ਉਤਰਨ ਦਿੱਤੀ, ਮੈਂ ਪਹਿਲਾਂ ਵੀ ਵੀਡੀਓ ਬਣਾਈ ਆ। ਇਹ ਮੱਝ 60,000 ਦੀ ਲੈ ਲਈ ਤੇ ਮਗਰ ਉਹ ਕੱਟਾ, ਤੇ ਇਹਦੇ ਥੱਲੇ ਕਹਿੰਦਾ ਸੀ ਯਾਰ ਚੋ ਲਿਓ, ਦੁੱਧ ਵੀ 5-6 ਲੀਟਰ ਹੈਗਾ। ਤੇ ਕੱਟੇ ਤੇ ਸੁੰਦੀ ਆ, ਕਹਿੰਦਾ ਠੰਡੀ ਮਿਲਦੀ ਆ, ਠੰਡੀ ਸੀਲ ਆ ਕਹਿੰਦਾ। ਤੇ ਇਹਦਾ ਮੈਂ ਇੱਕ ਵਾਰੀ ਦਿਖਾਉਣਾ ਜੀ। ਹਲੋ ਕਿੰਨੇ ਹਰੇ ਥਾਂ ਤੇ ਦੁੱਧ ਵਾਲੀ ਮੱਝ ਹੈ। ਤੇ ਆਹ ਮੱਝ ਵੀ ਇਹਨਾਂ ਨੇ ਇਹ 55,000 ਰੁਪਏ ਦੀ 60 ਦੀ ਲੈਤੀ ਹੈਗੀ। ਤੇ ਇਹਦੇ ਥੱਲੇ ਵੀ ਕਰਮਾਂ ਵਾਲੀ ਥੱਲੇ ਦੁੱਧ ਹੈਗਾ, ਇਹਦੇ ਪੰਜ ਥਣ ਨੇ। ਕਈ ਵਾਰੀ ਹੁੰਦਾ ਉਹ ਦੇਖੋ ਉਹਦੇ 'ਚ ਦੁੱਧ ਨਹੀਂ ਹੋਣਾ। ਤੇ ਸਾਰੀ ਇਹ ਤੀਜੇ ਕੁ ਸੂਏ ਝੋਟੀ ਹੈ। ਤੇ ਆ ਲਓ ਜੀ, ਹਜੇ 7 ਕੁ ਦਾ ਟਾਈਮ ਹੁੰਦਾ ਹੈ, ਤੜਕੇ ਤੜਕੇ ਦਾ ਟਾਈਮ ਹੈ। ਇਹ ਵੀਡੀਓ ਮੈਂ ਬਣਾਉਣਾ ਤੜਕੇ ਥੋੜ੍ਹਾ ਸਦੇਹਾ ਹੀ ਆ ਗਿਆ ਸੀ ਮੈਂ, ਅੱਜ ਵੀ ਘਰੇ ਕੋਈ ਪ੍ਰੋਗਰਾਮ ਸੀ, ਜਾਣਾ ਸੀ। ਤੇ 7 ਵਜੇ ਨੂੰ 1, 2, 3 ਤੇ 5, 10 ਪਸ਼ੂ ਇਹਨਾਂ ਨੇ ਇਹ ਤੋਂ ਪਹਿਲਾਂ ਖਰੀਦ ਲਏ। 7 ਵਜੇ ਦਾ ਟਾਈਮ ਹੈ ਇਹ। ਤੇ ਦਿਖਾਵਾਂਗੇ ਹੋਰ ਵੀ ਚੰਗੇ ਚੰਗੇ ਪਸ਼ੂ। ਤੇ ਆ ਲਓ ਜੀ, ਜੇ ਵੀ ਮੱਝ ਤੇ ਗਾਹਕ ਲੱਗਿਆ ਸੌਦਾ ਹੁੰਦਾ ਤੇ ਦੇਖਦੇ ਹਾਂ ਵੀ ਕੀ ਰੇਟ ਲੱਗਦਾ ਇਹਦੇ ਤੇ ਤੇ ਕਿੱਥੋਂ ਕੁ ਤੱਕ ਛੱਡੂਗਾ, ਸਾਰੀ ਡਿਟੇਲ ਦੱਸਾਂਗੇ। ਸਤਿ ਸ੍ਰੀ ਅਕਾਲ। ਕਿਹੜੀ ਆ ਵੀਰੇ?
ਹਾਂਜੀ।
ਇਹ ਕਿਹੜੀ ਨਸਲ ਆ?
ਇਹ ਜਰਸੀ ਕ੍ਰੋਸ ਹੈ ਜੀ।
ਜਰਸੀ ਕ੍ਰੋਸ ਹੈ।
Jersey cross.
ਤੇ ਇਹਦਾ ਬੱਚਾ?
ਬੱਚਾ ਤਾਂ ਮਰਿਆ ਹੋਇਆ ਜੀ।
ਕਿੰਨੇ ਕੁ ਦਿਨ ਦੀ ਸੂਈ ਹੈ ਭਲਾ ਇਹ?
10 ਇੱਕ ਦਿਨ ਘੱਟ 2 ਮਹੀਨੇ।
10 ਦਿਨ। ਤੇ ਹੁਣ ਦੁੱਧ ਕਿੰਨੇ ਲੀਟਰ ਦੇ ਥੱਲੇ?
ਦੁੱਧ ਹੈਗਾ 7 ਲੀਟਰ ਜੀ।
ਅੱਛਾ, ਇਹ ਆ ਲਓ।
18,000 ਹੈ।
ਰੇਟ?
18,000।
18,000 ਰੇਟ ਹੈ। ਠੀਕ ਹੈ, ਛੋਟੇ ਜਿਹੇ ਕੱਦ ਦੀ, ਛੋਟੇ ਬੰਦੇ ਨੂੰ ਲੈਣ ਵਾਸਤੇ। ਤੇ ਛੋਟਾ ਮੋਬਾਈਲ ਨੰਬਰ?
ਮੇਰਾ 98765 76195।
ਹਾਂ। ਤੇ ਪਿੰਡ ਕਿਹੜਾ ਆਪਣਾ?
ਮਲਕਪੁਰ ਖਿਆਲਾ।
ਮਲਕਪੁਰ ਖਿਆਲਾ ਆ, ਨਾਲ ਹੀ ਰਹਿ ਗਿਆ ਮਾਨਸਾ ਦੇ। ਠੀਕ ਹੈ। ਠੰਡੀ ਸੀਲ ਕਿਵੇਂ ਆ ਬੱਚੀ?
ਵਧੀਆ ਵਧੀਆ, ਠੀਕ ਹੈ, ਚਾਟ ਤੇ ਮਿਲਦੀ ਹੈ ਜੀ।
ਚਾਟ ਤੇ ਮਿਲ ਜਾਂਦੀ ਹੈ ਤੇ ਠੰਡੀ ਸੀਲ ਆਊ। ਠੀਕ ਹੈ। ਤੇ ਸੁਨੱਖੀ ਹੈ ਯਾਰ ਉਹ ਵੀ ਬੱਚੀ। ਇੱਕ ਮੱਝ ਹੋਰ ਦਿਖਾਉਂਦੇ ਆ Mansa pashu mandi ਤੇ। ਤੇ ਆ ਕੱਟੀ ਆ ਮਗਰ?
ਮੈਂ ਕਿੱਥੇ?
ਕੱਟਾ ਹੈ। ਤੇ ਕਿੰਨੇ ਲੀਟਰ ਦੁੱਧ ਹੈ ਇਹਦੇ ਥੱਲੇ ਹੁਣ?
11 ਲੀਟਰ ਚੋਣੇ।
11 ਲੀਟਰ ਚੋਂਦੇ ਹੋ? ਅੱਛਾ ਜੀ, ਤੋਰ ਮਾੜੀ ਜੀ ਫਿਰ ਦੇਖਦੇ ਹਾਂ। ਭਾਈ ਕਹਿੰਦਾ 11 ਲੀਟਰ ਚੋਨੇ ਆ ਇਹਦਾ। ਤੇ ਚੱਲ ਐਖੜ ਉਖੜ ਨਹੀਂ ਲਾਇਆ ਫਿਰ ਅੱਜ? ਤੇ ਆਰਡਰ ਕਰੋ ਚੈੱਕ ਕਰਮ ਵਾਲੀ ਦਾ। ਇਹਦੀ ਪੁੱਛਾਂਗੇ ਵੀ ਇਹ ਕਿੰਨੇ ਕੁ ਪੈਸੇ ਦੀ ਹੈ ਤੇ ਕਿੱਥੋਂ ਕੁ ਤੱਕ ਛੱਡੂ ਤੇ ਕਿੰਨੇ ਮੰਗੂਗਾ। ਤੇ ਇੱਕ ਵਾਰੀ ਫੇਸ ਕੁਆਲਿਟੀ ਕਰੋ ਚੈੱਕ। ਕਿੰਨੇ ਸੂਏ ਹੋਏ ਸੱਜਣਾ?
ਇਹ ਦੂਜੇ ਸੂਏ ਸੂਏ।
ਦੂਜੇ ਸੂਏ। ਤੇ ਆ ਲਓ ਜੀ। ਤੇ ਆਰਡਰ ਤਾਂ ਚੰਗਾ ਬਣਾਇਆ ਹੋਇਆ ਕਰਮ ਵਾਲੀ ਦਾ। ਤੇ ਮਗਰ ਇਹਦੇ ਕੱਟਾ ਹੈ। ਤੇ ਕਿੰਨੇ ਪੈਸੇ ਮੰਗਦਾ ਹੁਣ ਇਹਦੇ?
ਮੈਂ ਤੇ ਇੱਕ ਦੀ ਹੈ।
ਇੱਕ ਦੇਣ ਲੈਣਾ ਦੀ ਗੱਲ ਕਰ।
ਤੁਹਾਡਾ ਮਾਣ ਤਾਨ ਕਰ ਦਿਆਂਗੇ ਚੈਨਲ ਕਰਕੇ।
ਨਾ ਨਾ, ਸਾਨੂੰ ਤਾਂ ਕੋਈ ਲੋੜ ਨਹੀਂ, ਵਾਹਿਗੁਰੂ ਦਾ ਦਿੱਤਾ ਸਾਰਾ ਕੁਝ ਆਪਣੇ ਕੋਲ ਤਾਂ। ਤੇ ਫਿਰ ਵੀ ਜਾਇਜ਼ ਜਾਇਜ਼ ਰੇਟ ਕਿੰਨਾ ਇਹਦਾ?
ਇੱਕ ਪੰਜ ਦੀ ਛੱਡ ਦੇ।
ਇੱਕ ਪੰਜ ਦੀ, ਠੀਕ ਹੈ। ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸਵਾ ਡੇਢ ਮਹੀਨਾ ਹੋਇਆ ਜੀ।
ਸਵਾ ਡੇਢ ਮਹੀਨਾ। ਤੇ ਠੰਡੀ ਸੀਲ ਕਿਵੇਂ ਹੈ?
ਪੂਰੀ ਫੁੱਲ ਜੀ।
ਇੱਕ ਡੰਗ ਚੋਵੇ, ਦੋ ਡੰਗ ਚੋਵੇ ਹੈ?
ਬਿਨਾਂ ਬੱਚੇ ਤੋਂ ਚੋਲੇ, ਬਿਨਾਂ ਬੱਚੇ ਤੋਂ ਚੋਲੇ ਜੇ।
ਅੱਛਾ, ਠੀਕ ਹੈ, ਉਹ ਘਟ ਜਾਂਦੀ ਹੈ, ਠੀਕ ਹੈ।
ਹਾਂਜੀ, ਨਹੀਂ ਵੜ ਜਾਂਦੀ ਹੈ। ਹਾਂ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 94655 31595।
ਇੱਕ ਵਾਰੀ ਫੇਰ ਬੋਲੀ।
94655 31595।
ਹਾਂ, ਪਿੰਡ ਕਿਹੜਾ ਆਪਣਾ?
ਕੋਟਲੀ ਹੈ ਜੀ।
ਕੱਲੋ ਕੋਟਲੀ, ਠੀਕ ਹੈ।
ਹਾਂਜੀ।
ਲੈ ਬਾਈ ਆਹ ਦੇਖੋ, ਇੱਕ ਵਾਰੀ ਮੈਂ ਫੇਰ ਕੈਮਰਾ ਮਾਰਦਾ ਕਰਮਾਂ ਵਾਲੀ ਥੱਲੇ। ਮੈਂ ਮੱਝ ਜ਼ਬਰਦਸਤ ਹੈਗੀ, ਐਜੀ ਕੋਈ ਗੱਲ ਨਹੀਂ। ਤੇ ਇਹਦਾ ਕੱਟਰੂ ਬੜਾ ਚੀਜ਼ ਹੈ।
ਆਹ ਨਹੀਂ ਜਮੀ ਲੱਗ
ਲੈ ਬਈ ਦੇਖ, ਕਿਉਂ ਪੂਰੀ ਠੰਡੀ ਸੀ ਲੱਗੀ। ਤੇ ਹਾਂ, ਤੇ ਉਹਨੇ ਵੀ ਪੂਛ ਚੱਕ ਲਈ।
ਕੁਛ ਨਹੀਂ ਆ ਜੀ। ਹਾਂਜੀ।
ਠੀਕ ਹੈ ਯਾਰ, ਠੰਡੀ ਆ ਤੇਰੀ ਮੱਝ, ਵਧੀਆ। ਤੇ ਕਿਹੜੇ ਬਾਈ ਨੇ ਖਰੀਦਣੀ ਆ, ਸੰਪਰਕ ਕਰ ਲਿਓ, ਮੋਬਾਈਲ ਨੰਬਰ ਬੋਲਤਾ। ਆਹ ਮੱਝ 70,000 ਦੀ, 5 ਕਿਲੋ ਦੁੱਧ, 60,000 ਦੀ ਵਿਕੀ ਹੈ। ਤੇ ਇਹ ਲੈਤੀ ਹੈ ਕਾਟੂ ਵਾਲਿਆਂ ਨੇ। ਆਹ ਲਓ ਜੀ।